ਕੀ ਹੈ ਜੀ ਇਹ ਸਾਰਾ ਮਸਲਾ? ਪਤਾ ਲੱਗਿਆ ਹੈ ਕਿ ਰਾਜਸਥਾਨ ਦੇ ਵਿੱਚ ਬੇਟੀ ਵਿਆਹੀ ਹੈ ਜਾਂ ਕੋਈ ਹੋਰ ਚੱਕਰ ਹੈ?
ਨਾ ਜੀ, ਕੋਈ ਨਹੀਂ ਵਿਆਹੀ, ਵੇਚੀ ਗਈ ਹੈ ਮੇਰੀ ਪੋਤੀ।
ਉਹ ਕਹਿੰਦੇ ਜੀ 3 ਲੱਖ ਰੁਪਏ 'ਚ ਰਾਜਸਥਾਨ ਵੇਚਤੀ ਮੇਰੀ ਪੋਤੀ।
ਨਹੀਂ ਜੀ, ਰਾਜਸਥਾਨ 'ਚ ਵਿਆਹ ਕਰਕੇ ਆਏ ਨੇ, ਵੇਚੀ ਨਹੀਂ ਹੈਗੀ।
ਵੇਚਤੀ ਪੋਤੀ ਇਹਨਾਂ ਨੇ, 3 ਲੱਖ ਰੁਪਇਆ ਵੀ ਵਸੂਲਦੇ ਨੇ, ਲੋਕਾਂ 'ਚ ਬਹੁਤ ਰੌਲਾ ਪਿਆ ਜੀ।
3 ਲੱਖ ਰੁਪਏ ਦੀ ਬੇਟੀ ਵੇਚਤੀ ਜੀ?
ਵੇਚਤੀ ਜੀ ਇਹਨਾਂ ਨੇ।
ਰਾਜਸਥਾਨ ਵਾਲਿਆਂ ਨੂੰ ਪੈਸੇ ਮੋੜ ਕੇ ਆਏ
ਹਾਂਜੀ, ਵੀ ਮੇਰੀ ਕੁੜੀ ਦੇ ਵੀ ਵੇਚਿਆ ਹੈ ਜਾਂ ਵਿਆਹ ਕੀਤਾ, ਉਹ ਕਹਿੰਦੇ ਵਿਆਹ ਕੀਤਾ ਵੀ ਅਸੀਂ ਤਾਂ ਵਿਚੋਲਗਿਰੀ ਤੇ ਦਿੱਤੇ ਨੇ।
ਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇੱਕ ਮਸਲਾ ਏ ਜੋ ਤੁਸੀਂ ਖਬਰ ਦੇਖ ਰਹੇ ਹੋ, ਅਸੀਂ ਸਵੇਰੇ ਨਸ਼ਰ ਕੀਤੀ ਖਬਰ ਪਿੰਡ ਸੰਨਾ ਨੱਥੂ ਵਾਲੀਆਂ ਤੋਂ, ਜਿੱਥੇ ਪਤਾ ਲੱਗ ਰਿਹਾ ਹੈ ਕਿ ਮਾਂ ਅਤੇ ਲੜਕੀ ਦੀ ਨਾਨੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੁੜੀ ਦਾ ਬਾਲ ਵਿਵਾਹ ਕੀਤਾ ਗਿਆ, ਪਰ ਦਾਦੀ ਆ ਜਿਹੜੀ ਆਰੋਪ ਲਗਾ ਰਹੀ ਆ ਕਿ ਕੁੜੀ ਨੂੰ ਵੇਚਿਆ ਗਿਆ ਹੈ ਰਾਜਸਥਾਨ ਦੇ ਵਿੱਚ। ਪੁਲਿਸ ਪ੍ਰਸ਼ਾਸਨ ਵੱਲੋਂ ਜੋ ਬਣਦੀ ਕਾਰਵਾਈ ਸੀ ਮਾਂ ਤੇ ਨਾਨੀ ਤੇ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਕੁੜੀ ਆ ਜਿਹੜੀ ਉਹ ਆਪਣੇ ਨਾਨਕੇ ਪਰਿਵਾਰ ਵਿੱਚ ਭੇਜ ਦਿੱਤੀ ਗਈ। ਉਹਦਾ ਮਾਮਾ ਤੇ ਉਹ ਕੁੜੀ ਇੱਥੇ ਪਹੁੰਚੇ ਨੇ, ਗੱਲ ਕਰਦੇ ਆਂ, ਗੁੜੀਆ ਨਾਲ ਗੱਲ ਕਰਦੇ ਆਂ। ਕੀ ਹੈ ਇਹ ਸਾਰਾ ਮਸਲਾ? ਤੇਰੀ ਦਾਦੀ ਆਰੋਪ ਲਗਾ ਰਹੀ ਆ ਕਿ ਮੇਰੀ ਪੋਤੀ ਨੂੰ ਮਾਂ ਤੇ ਇਹਦੀ ਨਾਨੀ ਨੇ, ਕੁਝ ਹੋਰ ਪਿੰਡ ਦੇ ਬੰਦਿਆਂ ਨੇ ਮਿਲ ਕੇ ਜ਼ਬਰਦਸਤੀ ਵੇਚਿਆ ਈ। ਕੀ ਹੈ ਇਹ ਸਾਰਾ ਮਸਲਾ?
ਇਹ ਜੀ ਮੈਂ ਮੰਮੀ ਉਹਨਾਂ ਨੂੰ ਕਹਿੰਦੀ ਸੀ ਵੀ ਮੇਰਾ ਵਿਆਹ ਕਰ ਦੇਣੀ। ਮੈਂ ਪਹਿਲਾਂ ਵੀ ਮੈਂ 14 ਸਾਲ ਆਪਣੀ ਦਾਦੀ ਕੋਲ ਰਹੀ ਹਾਂ ਜੀ। ਤੇ ਜਦ ਮੈਨੂੰ 15ਵਾਂ ਸਾਲ ਲੱਗਿਆ ਜੀ, ਤੇ ਮੈਨੂੰ ਦਾਦੀ ਕਹਿੰਦੀ ਵੀ ਆਪਾਂ ਕਿਸ਼ਤਾਂ ਕਿੱਥੋਂ ਭਰਿਆ ਕਰਾਂਗੇ, ਐਂ ਆ ਜੀ ਵਾਹ ਜੀ। ਤੇ ਮੈਨੂੰ ਗਲਤ ਕੰਮ ਤੇ ਲਗਾ ਤਾ ਇਹਨਾਂ ਨੇ ਜੀ।
ਹਾਂ।
ਤੇ ਜੀ ਉਹ ਤੋਂ ਬਾਅਦ ਚ ਮੈਨੇ ਇਹਨਾਂ ਤੇ ਰਿਪੋਰਟ ਵੀ ਦਿੱਤੀ, ਪਰਚਾ ਵੀ ਹੋਇਆ ਜੀ। ਜਿਹੜਾ ਕਰਨਵੀਰ ਜਿੰਦਲਪੁਰ ਦਾ ਜੀ, ਉਹ ਜੇਲ੍ਹ 'ਚ ਹੈ ਜੀ, ਉਹਨਾਂ ਨੂੰ ਪਤਾ ਨਹੀਂ ਸਜ਼ਾ ਸੁਣਾਈ ਆ ਪਤਾ ਨਹੀਂ ਜੀ। ਤੇ ਜਿਹੜੇ ਤਿੰਨ ਨੇ ਸੀਗੇ ਜੀ, ਇੱਕ ਤਾਂ ਗੁਰਵਿੰਦਰ, ਇੱਕ ਤਾਂ ਜੀ ਉਹ ਆ ਜੀ ਮੇਰੇ ਦਾਦੀ, ਇੱਕ ਤਾਈ ਜੀ। ਉਹ ਹਲੇ ਬਾਹਰੇ ਫਿਰਦੇ ਨੇ ਜੀ। ਹਾਂਜੀ, ਤੇ ਹੁਣ ਮੈਂ ਆਪਣੀ ਮੰਮੀ ਨੂੰ ਕਿਹਾ ਵੀ ਮੈਨੂੰ ਗਲਤ ਕੰਮ ਤੇ ਲਾ ਰਹੇ ਨੇ, ਮੇਰਾ ਵਿਆਹ ਕਰ ਦਿਓ, ਨਹੀਂ ਮੈਂ ਮਰ ਜੂੰਗੀ। ਹਾਂ ਜੀ, ਤੇ ਮੰਮੀ ਕਹਿੰਦੀ ਮੈਂ 18 ਸਾਲ ਤੋਂ ਪਹਿਲਾਂ ਕਰ ਨਹੀਂ ਸਕਦੀ ਤੇਰਾ ਜੀ। ਵੀ ਜੇ 18 ਸਾਲ ਤੋਂ ਪਹਿਲਾਂ ਕਰੂੰਗੀ ਤਾਂ ਨਾਬਾਲਿਗ ਕੇਸ ਪਊਗਾ ਮੇਰੇ ਤੇ ਜੀ। ਨਹੀਂ, ਮੈਂ ਕਿਹਾ ਵੀ ਮੈਂ ਮਰ ਜੂੰਗੀ। ਦੋ ਵਾਰ ਤਾਂ ਮੈਂ ਆਪਣੇ ਕੱਪੜੇ ਨੂੰ ਅੱਗ ਵੀ ਲਾਈ ਹੈ ਜੀ।
ਠੀਕ ਹੈ।
ਮਰਨ ਦੀ ਕੋਸ਼ਿਸ਼ ਵੀ ਕੀਤੀ ਹੈ ਜੀ। ਤੇ ਫਿਰ ਮੰਮੀ ਨੇ ਹੀ ਉਹ ਹੋ ਕੇ ਫਿਰ ਉਹਨਾਂ ਨੇ ਫਿਰ ਮੇਰਾ ਵਿਆਹ ਕਰਤਾ ਜੀ। ਮੈਂ ਹੀ ਕਿਹਾ ਸੀਗਾ ਵੀ ਮੇਰਾ ਵਿਆਹ ਕਰ ਦਿਓ ਜੀ। ਤੇ ਇਹਦੇ ਵਿੱਚ ਪੈਸਿਆਂ ਦਾ ਕੋਈ ਰੋਲ ਹੀ ਨਹੀਂ ਹੈਗਾ ਜੀ।
ਫਿਰ ਉਹ ਵੀਡੀਓ ਦਿਖਾ ਰਹੇ ਨੇ, ਤੁਹਾਡੀ ਮੰਮੀ ਤੇ ਇੱਕ ਲੇਡੀਜ਼ ਹੋਰ ਬੈਠੇ ਪੈਸੇ ਗਿਣ ਰਹੇ ਨੇ, ਤੁਹਾਡੀ ਮੰਮੀ ਨੂੰ ਪੈਸੇ ਫੜਾ ਰਹੇ ਨੇ। ਉਹ ਕਹਿੰਦੇ ਜੀ 3 ਲੱਖ ਰੁਪਏ 'ਚ ਰਾਜਸਥਾਨ ਵੇਚਤੀ ਮੇਰੀ ਪੋਤੀ।
ਨਹੀਂ ਜੀ, ਰਾਜਸਥਾਨ 'ਚ ਵਿਆਹ ਕਰਕੇ ਆਏ ਨੇ, ਵੇਚੀ ਨਹੀਂ ਹੈਗੀ ਜੀ। ਤੇ ਉਹਨਾਂ ਨੇ ਕੋਈ ਵਿਚੋਲਗਿਰੀ ਦੇ ਪੈਸੇ ਦਿੱਤੇ ਹੋਣੇ ਜੀ। ਤੇ ਮੇਰੀ ਮੰਮੀ ਨੂੰ ਲੱਗਿਆ ਪਤਾ ਕਿ ਵੀ ਮੇਰੀ ਕੁੜੀ ਵੇਚਤੀ ਲੱਗਦਾ ਇਹਨਾਂ ਨੇ, ਵੀ ਜਿਹੜੇ ਵਿਚੋਲਣ ਨੇ ਜੀ। ਤੇ ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਤਾਂ ਵਿਚੋਲਗਿਰੀ ਦੇ ਬਾਅਦ ਵਿੱਚ ਪਤਾ ਲੱਗਿਆ ਜੀ, ਇਹ ਗਿਣਦੇ ਦੇ ਪੈਸੇ ਨੇ ਵੀ ਉਹਨਾਂ ਨੂੰ ਮੋੜ ਆਈ ਜੀ ਪੈਸੇ।
ਅੱਛਾ।
ਹਾਂਜੀ।
ਰਾਜਸਥਾਨ ਵਾਲਿਆਂ ਨੂੰ ਪੈਸੇ ਮੋੜ ਕੇ ਆਏ?
ਹਾਂਜੀ, ਵੀ ਮੇਰੀ ਕੁੜੀ ਦੇ ਵੀ ਵੇਚਿਆ ਹੈ ਜਾਂ ਵਿਆਹ ਕੀਤਾ, ਉਹ ਕਹਿੰਦੇ ਵਿਆਹ ਕੀਤਾ ਵੀ ਅਸੀਂ ਤਾਂ ਵਿਚੋਲਗਿਰੀ ਤੇ ਦਿੱਤੇ ਨੇ। ਚੱਲ ਮੋੜ ਗਈ, ਕੋਈ ਚੱਕਰ ਨਹੀਂ ਵੀ। ਫਿਰ ਉਹ ਮੋੜ ਆਏ ਸੀਗੇ ਜੀ।
ਤੁਸੀਂ ਆਪਣੀ ਸਹਿਮਤੀ ਨਾਲ ਵਿਆਹ ਕਰਵਾਇਆ ਹੈ? ਕਿਉਂਕਿ ਤੁਹਾਡੀ ਉਮਰ ਹੈ ਜਿਹੜੀ, ਤੁਸੀਂ ਹਾਲੇ ਬਾਲਕ ਹੋ, ਤੁਹਾਡੀ ਉਮਰ ਵਿਆਹ ਦੀ ਨਹੀਂ ਸੀ, ਫਿਰ ਪਤਾ ਨਹੀਂ ਸੀ? ਹੁਣ ਤੁਹਾਡੀ ਮੰਮੀ ਤੇ ਨਾਨੀ ਤੇ ਕੇਸ ਦਰਜ ਹੋ ਗਿਆ, ਉਹ ਜੇਲ੍ਹ ਨੇ।
ਹਾਂਜੀ, ਪਤਾ ਤਾਂ ਹੈਗਾ ਸੀਗਾ, ਪਰ ਹੁਣ ਗਲਤ ਕੰਮ ਕਰਾਉਂਦੇ ਸੀ ਦਾਦੀ ਜੀ, ਇਹਦੇ ਕਰਕੇ ਫਿਰ ਹੁਣ ਮੈਨੂੰ ਵਿਆਹ ਕਰਾਉਣਾ ਪਿਆ। ਹੁਣ ਮੈਂ ਆਪਣੇ
ਦਾਦੀ ਤਾਂ ਆਰੋਪ ਲਗਾ ਰਹੀ ਹੈ ਕਿ ਕੁੜੀ ਪਹਿਲਾਂ ਵੀ ਇਹਨੇ ਕਈ ਜਗ੍ਹਾ ਤੋਰਤੀ, ਕੋਈ ਮਟੋਡੇ ਵਗੈਰਾ ਇੱਧਰ ਪਿੰਡ ਕਹਿ ਰਹੀ ਸੀ, ਉੱਥੇ ਦਾ ਮੁੰਡੇ ਗੱਲ ਤੋਰਤੀ, ਇਦਾਂ ਦੇ ਕੰਮ ਕਹਿੰਦੀ ਇਹ ਕਰਾਉਂਦੀ ਆ। ਮੇਰੀ ਨੂੰਹ ਆ ਜਿਹੜੀ ਉਹ ਇਦਾਂ ਦੀ ਆਦੀ ਆ, ਉਹ ਪੈਸੇ ਬਣਾਉਣ ਲੱਗੀ ਵੀ ਆ, ਇਦਾਂ ਆਰੋਪ ਲਗਾ ਰਹੀ ਆ।
ਨਹੀਂ ਨਹੀਂ ਜੀ, ਕਿਤੇ ਵੀ ਨਹੀਂ ਤੋਰੀ ਹੈਗੀ ਮੈਂ ਤਾਂ ਜੀ। ਬਸ ਇਹ ਪਹਿਲਾਂ ਹੀ ਵਿਆਹ ਹੈ ਮੇਰਾ ਜੀ, ਮੈਂ ਹੀ ਕਿਹਾ ਸੀ ਤਾਂ ਹੀ ਕੀਤਾ ਉਹਨਾਂ ਨੇ। ਉਹਨਾਂ ਦੇ ਵੀ ਕੋਈ ਦੋਸ਼ ਨਹੀਂ ਹੈਗਾ, ਇਹ ਮੇਰੇ ਕਰਕੇ ਗਏ ਨੇ ਉਹ ਵੀ।
ਹੁਣ ਤੁਹਾਡਾ ਸਹੁਰਾ ਪਰਿਵਾਰ ਤੁਹਾਡੇ ਨਾਲ ਸਹਿਮਤ ਆ ਕਿੱਦਾਂ? ਉਹਨਾਂ ਨੂੰ ਸਾਰਾ ਪਤਾ ਇਹ?
ਹਾਂਜੀ, ਉਹ ਸਾਡੇ ਨਾਲ ਸਹਿਮਤ ਨੇ, ਉਹ ਕਹਿੰਦੇ ਵੀ ਅਸੀਂ ਨਾ ਕੋਈ ਪੈਸਾ ਦਿੱਤਾ ਵੀ ਅਸੀਂ ਤਾਂ ਉਹਦੇ ਵਿਚੋਲਗਿਰੀ ਤੇ ਸੀਗਾ ਜੀ।
ਦਾਦੀ ਕਹਿੰਦੀ ਜੇ ਵਿਆਹ ਕਰਨਾ ਸੀ ਇੱਥੇ ਲੋਕਲ ਕਰ ਦਿੰਦੇ, ਕਿਤੇ ਉਰੇ ਕਰਦੇ, ਆਪਣੀ ਬਰਾਦਰੀ 'ਚ ਕਰਦੇ, ਅਸੀਂ ਜਾਣਦੇ ਵੀ ਨਹੀਂ ਜਿੱਥੇ ਵਿਆਹ ਕੀਤਾ, ਰਾਜਸਥਾਨ 'ਚ ਇਦਾਂ ਕਿੱਦਾਂ ਕਰਤਾ?
ਇੱਥੇ ਜੀ ਫਿਰ ਹੁਣ ਰੇਪ ਕੇਸ ਲਾਇਆ ਸੀ, ਕਿਸੇ ਨੇ ਵਿਆਹ ਵੀ ਨਹੀਂ ਕਰਨਾ ਸੀ ਮੇਰੇ ਨਾਲ ਜੀ। ਤੇ ਫਿਰ ਮੈਨੇ ਕਹਿ ਤਾ ਵੀ ਉੱਥੇ ਨਾ ਕੋਈ ਮੇਰੇ ਕੋਲ ਪਹੁੰਚ ਸਕਦਾ ਜੀ, ਮੇਰਾ ਉੱਥੇ ਕਰ ਦਿਓ ਰਾਜਸਥਾਨ 'ਚ ਜੀ। ਤੇ ਮੈਂ ਕਿਹਾ ਵੀ ਕਿਤੇ ਦੂਰ ਕਰ ਦਿਓ ਜੀ, ਨਾ ਮੈਂ ਆਵਾਂ ਨਾ ਮੈਂ ਜਾਵਾਂ ਜੀ।
ਹੁਣ ਤੁਸੀਂ ਨਾਨਕੇ ਪਰਿਵਾਰ ਰਹਿੰਦੇ ਹੋ?
ਹਾਂਜੀ, ਹੁਣ ਮੈਂ ਆਪਣੇ ਨਾਨਕੇ ਰਹਿੰਦੀ ਹਾਂ ਜੀ।
ਠੀਕ ਹੈ, ਤੇ ਜੱਜ ਸਾਹਿਬ ਨੂੰ ਤੁਸੀਂ ਕੀ ਦੱਸਿਆ ਉੱਥੇ?
ਤੇ ਮੈਂ ਇਹਨਾਂ ਨੂੰ ਇਹੀ ਜਿਹੜੇ ਬਿਆਨ ਹੁਣ ਦਿੱਤੇ ਨੇ, ਮੈਂ ਆਹੀ ਦੱਸਿਆ ਜੀ। ਉਹਨਾਂ ਨੇ ਕਿਹਾ ਵੀ ਮੈਂ 14 ਸਾਲ ਆਪਣੀ ਦਾਦੀ ਕੋਲ ਰਹਿੰਦੀ ਸੀ ਤੇ 15ਵੇਂ ਸਾਲ 'ਚ ਮੇਰੇ ਨਾਲ ਗਲਤ ਕੰਮ ਕਰਵਾਤਾ ਜੀ। ਤੇ ਫਿਰ ਮੈਂ ਆਪਣੀ ਮੰਮੀ ਨੂੰ ਕਿਹਾ ਵੀ ਮੇਰਾ ਵਿਆਹ ਕਰ ਦੇ, ਨਹੀਂ ਮੈਂ ਮਰ ਜੂੰਗੀ। ਦੋ ਤਿੰਨ ਵਾਰ ਅੱਗ ਵੀ ਲਾਈ ਮੈਂ ਕੱਪੜਿਆਂ ਨੂੰ ਜੀ। ਤੇ ਉਹ ਤੋਂ ਬਾਅਦ ਵਿੱਚ ਫਿਰ ਮੰਮੀ ਨੇ ਕਿਹਾ ਵੀ ਨਹੀਂ, ਮੈਂ ਤੇਰਾ ਵਿਆਹ ਨਹੀਂ ਕਰ ਸਕਦੀ ਵੀ 18 ਸਾਲ ਤੋਂ ਪਹਿਲਾਂ। ਤੇ ਉਹ ਤੋਂ ਬਾਅਦ ਵਿੱਚ ਜੀ ਜਿਹੜੇ ਮੁੰਡੇ ਨਾਲ ਮੇਰੀ ਪਹਿਲਾਂ 2 ਸਾਲ ਗੱਲ ਚੱਲਦੀ ਸੀਗੀ ਤੇ ਉਹ ਜਵਾਬ ਦੇ ਗਿਆ ਜੀ, ਮਰੋਟ ਦਾ ਸੀਗਾ ਜੀ ਉਹ। ਤੇ ਫਿਰ ਮੈਂ ਮੰਮੀ ਨੂੰ ਕਿਹਾ ਵੀ ਉਹ ਵੀ ਜਵਾਬ ਦੇ ਗਈ, ਵੀ ਹੁਣ ਕਿਸੇ ਨੇ ਵਿਆਹ ਨਹੀਂ ਕਰਨਾ ਹੈਗਾ ਜੀ ਮੇਰਾ ਜੀ, ਨਾ ਮੇਰੇ ਨਾਲ ਕਰਾਉਣਾ ਜੀ ਕਿਸੇ ਨੇ। ਤੇ ਫਿਰ ਮੈਂ ਘਰੇ ਆ ਕੇ ਵੀ ਦੋ ਤਿੰਨ ਵਾਰ ਫੇਰ ਮਰਨ ਦੀ ਕੋਸ਼ਿਸ਼ ਕੀਤੀ ਜੀ। ਤੇ ਫਿਰ ਉਹ ਤੋਂ ਬਾਅਦ ਵਿੱਚ ਫਿਰ ਮੰਮੀ ਕਹਿੰਦੀ ਵੀ ਚੱਲ ਕੋਈ ਨਾ, ਵੀ ਦੇਖਦੇ ਆ, ਵੀ ਜਦੋਂ ਤੇਰਾ ਹੋ ਗਿਆ ਵੀ ਕਰ ਦਾਂਗੇ, ਨਹੀਂ ਦੇਖ ਲੈਂਦੇ ਹਾਂ। ਫਿਰ ਮੈਨੇ ਕਿਹਾ ਵੀ ਦੂਰ ਕਰ ਦਿਓ ਕਿਤੇ ਜੀ। ਫਿਰ ਉੱਧਰ ਕਰਤਾ ਸੀਗਾ, ਮੈਂ ਹੀ ਕਿਹਾ ਸੀਗਾ ਜੀ।
ਗੁੜੀਆ, ਪਿੰਡ ਦੇ ਕਈ ਲੋਕਾਂ ਦਾ ਨਾਮ ਲੈ ਰਹੀ ਆ ਤੁਹਾਡੀ ਦਾਦੀ ਕਿ ਉਹ ਇਨਵੋਲਵ ਸੀਗੇ ਵਿੱਚ, ਨਾਮੀ ਸ਼ਖਸੀਅਤਾਂ ਨੇ ਜਿਨ੍ਹਾਂ ਦਾ ਨਾਮ ਲਿੱਤਾ ਜਾ ਰਿਹਾ ਏ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਦਾ ਨਾਮ ਲੈਣਾ?
ਕਿਹਨਾਂ ਦਾ ਜੀ?
ਕਈ ਬੰਦੇ ਪਿੰਡ ਦੇ ਨੇ ਜਿਨ੍ਹਾਂ ਦਾ ਨਾਮ ਲਿੱਤਾ ਜਾ ਰਿਹਾ ਹੈ, ਤੁਹਾਨੂੰ ਵੀ ਪਤਾ ਹੋਊਗਾ।
ਹਾਂਜੀ, ਉਹਨਾਂ ਦਾ ਕੋਈ ਰੋਲ ਨਹੀਂ ਹੈਗਾ ਜੀ। ਹਾਂਜੀ, ਉਹ ਮੈਂ ਹੀ ਕਿਹਾ ਸੀ ਤਾਂ ਹੀ ਗਏ ਸੀ ਉਹ ਵੀ ਨਾਲ ਜੀ। ਉਹ ਤਾਂ ਪਿੰਡ ਦੇ ਮੈਂਬਰ ਨੇ ਜੀ, ਤਾਂ ਹੀ ਗਏ ਨੇ ਉਹ ਵੀ ਨਾਲ ਜੀ। ਮੇਰੇ ਕਰਕੇ ਗਏ ਨੇ ਵੀ ਕੁੜੀ ਮਰਦੀ ਆ ਜੀ, ਤਾਂ ਕਰਕੇ ਗਏ ਨੇ ਜੀ ਉਹ।
ਉਹ ਕਹਿੰਦੇ ਪਹਿਲਾਂ ਵੀ ਜਿਹੜੇ ਮੈਂਬਰ ਸਾਹਿਬਾਨ ਨੇ, ਉਹ ਪਹਿਲਾਂ ਵੀ ਤੁਹਾਨੂੰ ਰਾਤ ਨੂੰ ਕਈ ਕਿਤੋਂ ਲੈ ਕੇ ਆਏ ਨੇ, ਉਹ ਕਹਿੰਦੇ ਸਾਡੇ ਕੋਲ ਵੀਡੀਓ ਆ, CCTV, ਇਦਾਂ ਦੇ ਕੁਝ ਕਹਿ ਰਹੇ ਨੇ ਉਹ।
ਨਹੀਂ ਨਹੀਂ, ਉਹ ਤਾਂ ਰਾਤ ਨੂੰ ਜਦੋਂ ਮੇਰਾ ਵਿਆਹ ਕਰਕੇ ਆਏ ਨੇ ਜੀ, ਉੱਧਰ ਰਾਤ ਨੂੰ ਆਏ ਸੀ ਉਹ ਤਾਂ ਜੀ।
ਅੱਛਾ।
ਹਾਂਜੀ।
ਵਿਆਹ ਤੁਹਾਡਾ ਕਿੱਥੇ ਹੋਇਆ?
ਮੇਰਾ ਰਾਜਸਥਾਨ ਚ ਕੋਟਪੁਤਲੀ ਹੋਇਆ।
ਨਹੀਂ, ਉਰੇ ਪੰਜਾਬ 'ਚ ਬਰਾਤ ਕਿੱਥੇ ਆਈ?
ਉਰੇ ਨਹੀਂ ਆਈ ਹੈਗੀ, ਜੋ ਉੱਧਰ ਗਏ ਸੀ ਉੱਥੇ ਆਈ ਸੀਗੀ।
ਅੱਛਾ, ਉੱਥੇ ਹੀ ਗਏ ਸੀ ਤੁਸੀਂ?
ਹਾਂਜੀ।
ਅੱਛਾ, ਇਹ ਤੁਹਾਡੇ ਮਾਮਾ ਜੀ ਨੇ ਨਾਲ?
ਹਾਂਜੀ।
ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਮਸਲਾ? ਨਾਬਾਲਗ ਬੱਚੀ ਹੈ, ਇਹਦਾ ਕਹਿੰਦੇ ਵਿਆਹ ਕਰ ਦਿੱਤਾ ਗਿਆ, ਆਰੋਪ ਲਗਾਏ ਜਾ ਰਹੇ ਨੇ ਦਾਦੀ ਵੱਲੋਂ ਕਿ ਮੇਰੀ ਪੋਤੀ ਨੂੰ ਵੇਚਿਆ ਗਿਆ।
ਇਹ ਤਾਂ ਗਲਤ ਗੱਲ ਹੈ। ਹੁਣ ਕੁੜੀ ਦੇਖੋ ਜੀ, ਚਲੋ ਨਾਬਾਲਿਗ ਆ, ਆਪਾਂ ਕਹਿ ਗਲਤੀ ਮੰਨਦੇ ਹਾਂ ਨਾਬਾਲਿਗ ਆ, ਪਰ ਕੁੜੀ ਕਰਦੀ ਵੀ ਕੀ, ਮਾਂ ਵੀ ਕੀ ਕਰਦੀ? ਤੇ ਕੁੜੀ ਨੇ ਦੋ ਤਿੰਨ ਵਾਰ ਧਮਕੀ ਦਿੱਤੀ ਮੈਂ ਮਰਨ ਲੱਗੀ ਆ। ਜੇ ਹੁਣ ਕੁੜੀ ਮਰ ਜਾਂਦੀ, ਦਾਦੀ ਫਿਰ ਵੀ ਵਸਾ ਦਿੰਦੀ ਕੁੜੀ ਨੂੰ, ਫਿਰ ਵੀ ਵਸਾ ਹੀ ਸਕਦੀ ਸੀਗੀ। ਇਹ ਤਾਂ ਹੁਣ ਨਜਾਇਜ਼ ਧੱਕਾ ਕੀਤਾ ਜਾਂਦਾ, ਪੈਸਿਆਂ ਦਾ ਨਜਾਇਜ਼ ਕੇਸ ਪਾਇਆ ਜਾ ਰਿਹਾ ਜੀ।
ਤੇ ਤੁਹਾਨੂੰ ਪਤਾ ਸੀ ਜਦੋਂ ਵਿਆਹ ਕੀਤਾ ਸਾਰਾ?
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ, ਕਿਉਂਕਿ ਮੈਂ ਤਾਂ ਬਾਹਰ ਹੀ ਰਹਿੰਦਾ ਮਸ਼ੀਨਾਂ ਤੇ ਜੀ। ਮੈਂ ਤਾਂ
ਜੇ ਵਿਆਹ ਕਰਨਾ ਹੈ ਤਾਂ ਨਾਨਕੇ ਪਰਿਵਾਰ ਨੂੰ ਤਾਂ ਪਤਾ ਹੀ ਹੁੰਦਾ ਹੈ, ਕਿਉਂਕਿ ਮੇਨ ਹੁੰਦਾ ਨਾਨਕਾ ਪਰਿਵਾਰ।
ਮੇਨ ਨਾਨੀ ਨਾਲ ਸੀਗੀ ਇਹਦੀ, ਮਾਂ ਵੀ ਸੀਗੀ। ਘਰ ਦੇ ਮੈਂਬਰ ਇੱਕ ਤਾਂ ਸੀਗਾ ਹੀ ਨਾਲ, ਬਾਕੀ ਅਸੀਂ ਤਾਂ ਬਾਹਰ ਕੰਮ ਤੇ ਰਹਿੰਦੇ, ਬਾਹਰ ਅੰਦਰ ਰਹਿੰਦੇ ਹਾਂ ਜੀ, ਮਸ਼ੀਨਾਂ ਮਸ਼ੀਨਾਂ ਤੇ ਰਹਿੰਦੇ ਹਾਂ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕੀਤਾ ਜਾਂਦਾ, ਬਾਕੀ ਜਿਹੜਾ ਨਜਾਇਜ਼ ਝੂਠਾ ਪਰਚਾ ਇਹਨਾਂ ਨੇ ਪਾਇਆ, ਇਹ ਗਲਤ ਕੀਤਾ ਜੀ। ਜਿਹਦੇ ਵੀ ਪਰਚਾ ਦੋਸ਼ ਪਾਇਆ ਹਰੇਕ ਤੇ ਹੀ, ਇਹਨਾਂ ਨੇ ਤਿੰਨ ਚਾਰ ਬੰਦੇ ਪਾਏ ਨੇ ਜਿਹੜੇ ਗਲਤ ਪਾਏ ਆ ਜੀ।
ਜੀ, ਸੋ ਇਹ ਮਸਲਾ ਹੈ ਜੀ, ਇਹ ਕਹਿ ਰਹੇ ਨੇ ਕਿ ਗਲਤ ਹੋਇਆ ਏ, ਗਲਤੀ ਮੰਨਦੇ ਆ ਕਿ ਨਾਬਾਲਗ ਸੀ ਬੱਚੀ, ਸਾਨੂੰ ਪਤਾ ਨਹੀਂ ਸੀ, ਅਸੀਂ ਵਿਆਹ ਕਰਤਾ, ਹਾਲਾਤ ਇਦਾਂ ਦੇ ਬਣੇ, ਪਰ ਜੋ ਆਰੋਪ ਹਾਂਜੀ।
ਹੁਣ ਦੇਖੋ ਲਓ ਜੀ, ਪਿਓ ਇਹਦਾ ਸਾਹਮਣੇ, ਪਿਓ ਵੀ ਨਸ਼ੇੜੀ ਆ, ਚਿੱਟਾ ਲਾਉਂਦਾ, ਪਤਾ ਨਹੀਂ ਕੀ ਕੁਛ ਖਾਂਦਾ ਪੀਂਦਾ, ਨਾ ਕੋਈ ਕੁੜੀ ਨੂੰ ਖਰਚਾ ਦੇਵੇ ਨਾ ਕੁਛ ਵੀ। ਹੁਣ ਕੁੜੀ ਮਾਂ ਵੀ ਕੀ ਕਰਦੀ, ਕੁੜੀ ਕਿੰਨਾ ਕੁ ਚਿਰ ਸਾਂਭ ਲੈਂਦੀ? ਕੁੜੀ ਫਿਰ ਹੀ ਭੱਜ ਜਾਂਦੀ ਕਿਤੇ, ਮਰ ਜਾਂਦੀ, ਕੋਈ ਗੱਲਬਾਤ ਕਰ ਲੈਂਦੀ।
ਉਹ ਕਹਿੰਦੇ ਜੀ 13 ਸਾਲ ਤੋਂ ਮੈਂ ਖਰਚਾ ਸਭ ਕੁਝ ਦੇ ਰਹੀ ਸੀ, ਮੈਂ ਪਾਲੀ ਆ।
ਫਿਰ ਇਹਦਾ ਨਜਾਇਜ਼ ਕੋਈ ਖਰਚਾ ਨਹੀਂ ਦੇ ਰਹੀ ਸੀਗੀ ਜੀ, ਇਹਦਾ ਝੂਠ ਆ। ਹੁਣ ਤਾਂ ਜਿਹੜਾ ਕੋਈ ਮਰਜ਼ੀ ਕਹੀ ਜਾਵੇ ਖਰਚਾ ਦੇ ਰਹੀ ਸੀ, ਨਾ ਕੋਈ ਮੁੰਡਾ ਖਰਚਾ ਦੇ
ਪੜ੍ਹਾਈ ਆ, ਕਹਿੰਦੀ ਪਹਿਲਾਂ ਤਾਂ ਤਰਖੇੜੀ ਪੜ੍ਹਾਈ ਆ, ਫਿਰ ਭਾਦਸੋਂ ਪੜ੍ਹਨ ਲਾਈ ਆ।
ਇੱਕ ਹੁਣ ਦੇਖੋ ਜੀ, ਕੁੜੀ ਨੂੰ ਬਾਹਰ ਕੱਢ ਕੇ ਉਹਨਾਂ ਨੇ, ਕੁੜੀ ਨੂੰ ਬਾਹਰ ਕੱਢਤਾ, ਪ੍ਰਾਹੁਣਾ ਆਇਆ ਇੱਕ ਦਿਨ, ਕੰਧ ਢਾਤੀ, ਜਿੰਦਾ ਜੁੰਦਾ ਭੰਨਤਾ। ਹੁਣ ਕੁੜੀ ਦੀਆਂ ਟੂਮਾਂ ਵਗੈਰਾ, ਸਮਾਨ ਵਗੈਰਾ ਉਹਦੇ ਵਿੱਚ ਹੈਗਾ। ਹੁਣ ਉਹ ਜ਼ਿੰਮੇਵਾਰ ਹੋਣਗੇ ਜੋ ਨੁਕਸਾਨ ਹੋਊਗਾ ਘਰ ਦਾ ਜੀ।
ਉਹ ਕਹਿੰਦੇ ਇਹਦੀ ਗੁੜੀਆ ਦੀ ਮਾਂ ਸੀਗੀ ਜਿਹੜੀ, ਉਹ ਤਾਂ ਕਹਿੰਦੇ ਪਹਿਲਾਂ ਚਲੀ ਗਈ ਸੀ ਇੱਥੋਂ ਕਾਫੀ ਟਾਈਮ ਪਹਿਲਾਂ, ਸਮਾਨ ਵੀ ਲੈ ਗਈ, ਪੰਚਾਇਤੀ ਸਾਡਾ ਨਿਬੜਿਆ ਵਾ।
ਉਹਨਾਂ ਕੋਲ ਕੋਈ ਕੋਰਟ ਦਾ ਸਬੂਤ ਹੈਗਾ ਜੀ?
ਉਹ ਕਹਿੰਦੇ ਪੰਚਾਇਤੀ ਨਿਬੜਿਆ।
ਪੰਚਾਇਤੀ ਹੈਗੀ ਹੈ, ਇਹ ਤਾਂ ਪੰਚਾਇਤ ਨੂੰ ਕਿਹੜਾ ਮੰਨਦਾ ਜੀ ਅੱਜ ਕੱਲ੍ਹ? ਕੋਰਟ ਦਾ ਸਬੂਤ ਹੈਗਾ ਉਹਨਾਂ ਕੋਲ? ਕੋਰਟ ਦਾ ਸਬੂਤ ਲਿਆਉਣ, ਆਪਾਂ ਕਹਿ ਦਾਂਗੇ ਵੀ ਤਲਾਕ ਹੋਇਆ ਵਾ। ਹੁਣ ਕੰਧ ਢਾਤੀ, ਘਰ ਹੁਣ ਵੇਚਣ ਤੇ ਲਾਤਾ ਉਹਨਾਂ ਨੇ ਜੀ। ਇਹ ਤਾਂ ਹੁਣ ਨਜਾਇਜ਼ ਆ, ਕੁੜੀ ਬਾਹਰ ਜੇਲ੍ਹ 'ਚ ਭੇਜਤੀ ਵੀ ਹੁਣ ਘਰ ਵੇਚਦੀ ਏ, ਨਾ ਕੁੜੀ ਇੱਥੇ ਆਵੇ ਨਾ ਅਸੀਂ ਆਈਏ। ਉਹਨਾਂ ਨੂੰ ਤਾਂ ਐਂ ਪੱਕਾ ਹੋ ਗਿਆ ਵੀ ਕੁੜੀ ਜੇਲ੍ਹ 'ਚੋਂ ਬਾਹਰ ਨਹੀਂ ਆਉਣੀ। ਇਹ ਤਾਂ ਧੱਕਾ ਹੀ ਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਨਸਾਫ ਮੰਗਦਾ ਜੀ, ਹੋਰ ਤਾਂ ਕੀ ਮੰਗ ਆ। ਬਾਕੀ ਜਿਹਨਾਂ ਦੇ ਝੂਠੇ ਪਰਚੇ ਪਾਏ ਆ, ਇਹ ਕੱਟੇ ਜਾਣ ਜੀ। ਠੀਕ ਆ ਨਾ, ਇੱਕ ਭੈਣ ਤੇ ਮੇਰੀ ਮਾਂ ਤੇ ਪਰਚਾ ਪਾਇਆ ਇਹਨਾਂ ਨੇ, ਗਲਤ ਪਾਇਆ ਜੀ।
ਗੋਪੀ ਵੀਰੇ, ਮੈਂ 2 ਮਿੰਟ ਬਾਅਦ ਕਰਦਾ। ਠੀਕ ਹੈ। ਇਹ ਸੀਗਾ ਜੀ ਮਸਲਾ ਜਿਹੜਾ ਤੁਸੀਂ ਦੇਖ ਰਹੇ ਹੋ। ਕੀ ਸੱਚਾਈ ਹੈ ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ, ਕੀ ਅੱਗੇ ਇਨਕੁਆਇਰੀ ਵਗੈਰਾ ਲੱਗਦੀ ਆ, ਕੀ ਹੁੰਦਾ ਹੈ, ਉਹ ਤਾਂ ਜਾਂਚ 'ਚ ਪਤਾ ਲੱਗੂ। ਹਾਂ ਗੁੜੀਆ।
ਸਰ, ਇਹ ਕਹਿ ਰਹੇ ਨੇ ਕਿ ਮੰਮੀ ਵੀ ਦੋ ਵੀ ਪਹਿਲਾਂ ਪੰਚਾਇਤੀ ਰਜਾਮੰਦੀ ਨਾਲ ਗਏ ਨੇ ਤੇ ਪਾਪਾ 2 ਮਹੀਨੇ ਬਾਅਦ ਲੈ ਕੇ ਆਏ ਸੀ, ਉਹ ਨਹੀਂ ਪਤਾ ਸੀਗਾ ਇਹਨਾਂ ਨੂੰ। ਤੇ ਉਹ ਵੀ ਡੈਡੀ ਲੈ ਕੇ ਆਏ ਸੀਗੇ ਮੇਰੇ ਹੀ ਉੱਥੋਂ ਵੀ। ਤੇ ਉਹਦੇ ਬਾਅਦ ਵਿੱਚ ਹੁਣ ਇਹ ਕਹਿ ਰਹੇ ਨੇ ਜੀ, ਮੈਨੂੰ ਸਰਪੰਚ ਲੈ ਕੇ ਆਏ ਉੱਥੋਂ ਧੱਕੇ ਨਾਲ ਤੇ ਪੁਲਿਸ ਵਾਲੇ ਹੀ।
ਰਾਜਸਥਾਨ ਤੋਂ?
ਹਾਂਜੀ, ਰਾਜਸਥਾਨ ਚੋਂ ਹੀ।
ਠੀਕ ਆ, ਤੁਸੀਂ ਆਉਂਦੇ ਨਹੀਂ ਸੀ ਉੱਥੋਂ?
ਨਹੀਂ, ਮੈਂ ਆਉਂਦੀ ਨਹੀਂ ਸੀ, ਮੈਂ ਉੱਥੇ ਖੁਸ਼ ਸੀ, ਮੈਂ ਕਿਵੇਂ ਆ ਜਾਂਦੀ ਜੀ? ਤੇ ਮੇਰਾ ਵਿਆਹ ਕੀਤਾ ਗਿਆ ਸੀ, ਫਿਰ ਮੈਂ ਕਿਵੇਂ ਆ ਜਾਂਦੀ ਜੀ ਉੱਥੇ? ਨਾਲੇ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਆਪਣੀ ਪਸੰਦ ਦੇ ਮੁੰਡੇ ਨਾਲ।
ਬਾਕੀ ਹੋਰ ਬਾਕੀ ਇਹੀ ਮੰਗ ਆ ਮੇਰੀ, ਇਹ ਘਰ ਇਹਨਾਂ ਦਾ ਵੇਚਿਆ ਨਾ ਜਾਵੇ, ਕਿਉਂਕਿ ਘਰ ਕੁੜੀ ਦਾ ਘਰ ਅੱਧਾ ਹਿੱਸਾ ਜਿਹੜਾ ਕੁੜੀ ਦਾ ਬਣਦਾ ਉਹ ਦਿੱਤਾ ਜਾਵੇ ਜੀ।
ਜੀ। ਜੀ।
ਇਹੀ ਮੰਗ ਆਪਣੀ ਜੀ।
ਜੀ।
ਠੀਕ ਹੈ ਜੀ।
ਜੀ, ਇਹ ਪਰਿਵਾਰ ਨੇ ਆਪਣਾ ਜਿਹੜਾ ਦਰਦ ਆ ਉਹ ਸੁਣਾਇਆ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਇਹ ਕਮੈਂਟ ਬਾਕਸ ਜ਼ਰੂਰ ਦੱਸਿਓ। ਧੰਨਵਾਦ।